ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਸੱਜਣੋ, ਐਡਰੈਸ ਇੱਕ ਵਾਰੀ ਨੋਟ ਕਰ ਲਿਓ। ਪਿੰਡ ਦੀ ਗੱਲ ਕਰੀਏ ਤਾਂ ਸੱਜਣੋ ਸਾਫੂ ਵਾਲਾ ਆ ਗਿਆ ਤੇ ਜ਼ਿਲ੍ਹੇ ਦੀ ਗੱਲ ਕਰੀਏ ਮੋਗਾ ਆ ਗਿਆ। ਡਰੋਲੀ ਭਾਈ ਇੱਥੋਂ ਗਵਾਂਢ ਹੀ ਤੇ ਘੱਲ ਕਲਾ ਇਹਦੇ ਆਂਢ ਗਵਾਂਢ ਦੇ ਨਗਰ ਆ ਸੱਜਣੋ। ਸਾਫੂ ਵਾਲਾ ਪਿੰਡ, ਜ਼ਿਲ੍ਹਾ ਮੋਗਾ। ਅੱਜ ਤੁਹਾਨੂੰ ਤੋਕੜ ਗੱਭ ਮੱਝ ਵਿਖਾਉਣੀ ਆ ਤੇ ਦੋ ਵਿਖਾ ਦੇਣੀਆਂ ਕੱਟੀਆਂ ਸੱਜਣੋ। ਕਰ ਲਓ ਚੈੱਕ, ਟੌਪ ਦੇ ਨਗੀਨੇ ਕੱਟੀਆਂ ਮੋਹਰਾ ਦੀਆਂ। ਆਹ ਕੱਟੀ ਦਾ ਨੋਟ ਕਰ ਲਿਓ ਕਿ ਮੱਝ ਦੇ ਮਗਰ ਹੀ ਆਊਗੀ ਤੁਹਾਡੇ ਘਰੇ, ਐਕਸਟਰਾ ਨਹੀਂ ਖਰੀਦਣੀ ਪੈਣੀ ਸੱਜਣੋ। ਸਾਰੀ ਜੈਡ ਬਲੈਕ ਆ। ਤੇ ਕਿੰਨੇ ਚਿਰ ਦੀ ਗੱਭਣ ਆ, ਕਿੰਨਾ ਇਹਨੇ ਦੁੱਧ ਬਾਅਦ ਦਿੱਤਾ, ਸਾਰੀ ਗੱਲਬਾਤ ਆਪਾਂ ਮਾਲਕ ਨਾਲ ਕਰਾਂਗੇ। ਕਰਕੇ ਤਸੱਲੀ ਕਰਿਓ ਖਰੀਦਦਾਰੀ। ਆਜੋ ਲਈਏ ਜਾਣਕਾਰੀ। ਲੱਖੇ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਸੁਣਾ?
ਬਹੁਤ ਵਧੀਆ ਬਾਈ, ਤੁਸੀਂ ਦੱਸੋ?
ਚੜ੍ਹਦੀ ਕਲਾ ਨਾ?
ਹਾਂ ਹਾਂ ਬਾਈ, ਬਹੁਤ ਵਧੀਆ।
ਪਿੰਡ ਆਪਣਾ?
ਪਿੰਡ ਵੀਰੇ ਸਾਫੂ ਵਾਲਾ, ਜ਼ਿਲ੍ਹਾ ਮੋਗਾ।
ਮੋਬਾਈਲ ਨੰਬਰ ਕੀ ਭਰਾ ਦਾ?
62832 ਬਾਈ 98231।
62832 ਤੇ 98231।
ਹਾਂਜੀ ਬਾਈ।
ਇਹਦੇ ਤੇ ਕੋਈ ਵੀ ਕਰੇ ਗੱਲਬਾਤ ਲੱਖੇ ਨਾਲ।
ਹਾਂਜੀ ਬਾਈ।
ਤੇ ਆਹ ਝੋਟੀ ਆਪਣੀ ਕਿਹੜਾ ਸੂਆ?
ਇਹ ਵੀਰੇ ਦੂਜੇ ਸੂਏ ਨੂੰ ਗੱਭਣ ਆ ਗਈ, ਇਹਨੂੰ ਦੂਜਾ ਆਹ 8 ਤਰੀਕ ਤੋਂ 9ਵਾਂ ਮਹੀਨਾ ਲੱਗ ਜਾਣਾ ਗਾ।
8 ਤਰੀਕ ਨੂੰ 9ਵਾਂ ਮਹੀਨਾ ਲੱਗ ਜਾਣਾ, ਅੱਜ 20 ਤਰੀਕ ਹੋ ਗਈ।
ਹਾਂ ਬਾਈ।
ਠੀਕ ਆ। ਤੇ ਪਹਿਲਣ ਨੇ ਕਿੰਨਾ ਕੁ ਦੁੱਧ ਇਹਦੇ ਕੋਲੋਂ ਤੂੰ ਚੋਇਆ?
12 ਕਿਲੋ ਦਿੱਤਾ ਬਾਈ।
ਪਹਿਲਣ ਕੱਟੀ 12 ਲੀਟਰ ਦੁੱਧ ਦੇਗੀ ਕਰਮਾਂ ਵਾਲੀ, ਹੈਨਾ?
ਹਾਂ ਬਾਈ।
ਨਹੀਂ ਠੀਕ ਆ, ਠੀਕ ਆ, ਠੀਕ ਆ। ਤੇ 8 ਤਰੀਕ ਨੂੰ 9ਵਾਂ ਮਹੀਨਾ ਲੱਗ ਜਾਣਾ। ਬਾਕੀ ਆਪਣੀ ਗੱਭਣ ਗੁੱਬਣ ਚੈੱਕ ਪਾਸ ਓਕੇ ਰਿਪੋਰਟ ਹੀ ਆ ਨਾ?
ਹਾਂ ਹਾਂ ਬਾਈ, ਜਿੰਨੀ ਲੈਣੀ ਚੈੱਕ ਕਰਾ ਕੇ ਲੈ ਬਾਈ।
ਗਰੰਟੀ ਵਾਲੀ। ਤੇ ਇਹਦੀ ਉਹ ਕੱਟੀ ਆ, ਤੇ ਕੱਟੀ ਇਹਦੇ ਨਾਲ ਹੀ ਦੇਣੀ ਆਪਾਂ।
ਹਾਂ ਬਾਈ, ਇੱਕ ਨੰਬਰ ਵਾਲੀ। ਹਾਂ ਹਾਂ ਬਾਈ, ਕੱਟੀ ਨਾਲ।
ਚੱਲ ਕੱਢ ਕੇ ਲਓ ਵੀ ਸੱਜਣੋ। ਤੇ ਲੱਖੇ ਥਣਾਂ ਥੁਣਾਂ ਓਕੇ ਆ ਨਾ?
ਯਾਰ ਸਾਰੀ ਗਾਰੰਟੀ ਬਾਈ ਆਪਣੀ।
ਕੋਈ ਵੀ ਜਿਵੇਂ ਕੱਚੀ ਵੇਚਦੇ ਆ, ਅਗਲਾ ਕਹਿੰਦਾ ਕਿਤੇ ਭਾਰ ਭੂਰ ਦੀ ਸ਼ਿਕਾਇਤ ਨਾ ਹੋਵੇ, ਓਕੇ ਰਿਪੋਰਟ ਹੀ ਆ ਨਾ?
ਨਾ ਓਕੇ ਓਕੇ ਬਾਈ।
ਲਓ ਵੀ ਸੱਜਣੋ, ਇਸ ਗੱਲ ਦੀ ਗਾਰੰਟੀ ਹੋਊਗੀ ਕਿਉਂਕਿ ਘਰ ਵਾਲੀ ਗੱਲ ਹੀ ਆ। ਦੇਖੋ ਚੰਗੀ ਪਲੀ ਸਾਂਭੀ, ਦੂਜਾ ਸੂਆ ਝੋਟੀ, ਥੋੜੀ ਜਿਹੀ ਸਿੰਗ ਤੋਂ ਮਾਰ ਖਾ ਗਈ ਆ। ਤੇ ਬਾਕੀ ਦਾ ਨਾ ਸੱਜਣੋ ਸੰਭਾਈ ਚੰਗੀ ਕੀਤੀ ਆ ਭਰਾ ਨੇ, ਕਰ ਲਓ ਨੋਟ। ਦੇਖੋ ਤੇ ਇਹ ਕਹਿੰਦਾ ਵੀ ਕੱਟੀ ਵੀ ਆਪਾਂ ਨਾਲ ਹੀ ਦੇਣੀ ਕਿਉਂਕਿ ਇਹਨਾਂ ਦਾ ਪ੍ਰੇਮ ਬਹੁਤ ਆ। ਮਾਵਾਂ ਧੀਆਂ ਇੱਕ ਦੂਜੇ ਬਿਨਾਂ ਨਹੀਂ ਰਹਿੰਦੀਆਂ। ਵੇਚਣ ਨੂੰ ਵੇਚਣ ਵਾਲਾ ਬੰਦਾ ਕੱਟੀ ਅਲੱਗ ਵੀ ਸੱਜਣੋ ਵੇਚ ਸਕਦਾ ਦੇਖੋ। ਤੇ ਪਰ ਨਹੀਂ, ਇਹ ਵੀਰ ਕਹਿੰਦਾ ਯਾਰ ਆਪਾਂ ਮਾਂ ਇਹਦੀ ਦੇ ਨਾਲ ਹੀ ਦੇਵਾਂਗੇ ਅਗਲੇ ਨੂੰ, ਕਿ ਜਾ ਕੇ ਮੱਝ ਵੀ ਜੀ ਲਾ ਲੂਗੀ ਤੇ ਨਾਲੇ ਕੱਟੀ ਵੀ ਜੀ ਲਾ ਲੂਗੀ। ਵੇਖੋ ਸੱਜਣੋ, ਤੇ ਚੋਣ ਚਾਣ ਨੂੰ ਤਾਂ ਐਨ ਸੀਲ ਰਹੀ ਹੈ ਨਾ?
ਹਾਂ ਹਾਂ ਬਾਈ।
ਕਦੋਂ ਕੁ ਛੱਡੀ ਆ ਦੁੱਧੋਂ?
ਬਾਈ ਹੁਣ ਵੀ ਦੂਜਾ ਪਰਸੋਂ ਹੀ ਸਾਫ਼ ਕੀਤੀ ਆ ਜੀ।
ਪਰਸੋਂ ਸਾਫ਼ ਕੀਤੀ ਆ।
ਹਾਂਜੀ ਬਾਈ।
ਠੀਕ ਆ ਵੀਰੇ, ਠੀਕ ਆ। ਤੇ ਲੱਖੇ ਵੀਰੇ ਇਹਦਾ ਤੇ ਕੱਟੀ ਦਾ ਦੋਨਾਂ ਦਾ ਰੇਟ ਕੀ ਕਰਾਂਗੇ ਆਪਾਂ? ਕਰਦੇ ਪਰੇ ਨੂੰ ਮਾੜੀ ਜੀ।
72,000 ਬਾਈ।
ਲਓ ਵੀ ਸੱਜਣੋ, ਨਾਲ ਇਹਦੇ ਕੱਟੀ ਮਿਲ ਜਾਣੀ ਆ ਤੁਹਾਨੂੰ। ਗੈਸ ਤੁਸੀਂ ਲਾ ਲੈਣਾ ਵੀ ਕੱਟੀ ਕਿੰਨੇ ਦੀ ਹੈ ਤੇ ਮੱਝ ਕਿੰਨੇ ਦੀ। 72,000 ਰੁਪਿਆ ਰੇਟ ਆ ਤੇ ਕਰਕੇ ਤਸੱਲੀ ਤੇ ਕਰ ਲਿਓ ਖਰੀਦਦਾਰੀ, ਸੌਦਾ ਤੁਹਾਡੇ ਲਾਭਦਾਇਕ ਰਹੂਗਾ, ਕੋਈ ਨੁਕਸਾਨ ਵਾਲਾ ਨਹੀਂ। ਕਰੋ ਚੈੱਕ, ਕਿਉਂਕਿ ਵਜਨ ਵਾਲੀ ਤੇ ਪਲੀ ਸੰਭੀ ਨੱਗਰ ਝੋਟੀ ਆ। ਜੇ ਕੱਲੀ ਵੀ ਲੈਣੀ ਹੁੰਦੀ ਤਾਂ ਰੁਪਈਏ ਖਰਚਣੇ ਪੈਣੇ ਸੀ, ਤੇ ਆਹ ਕੱਟੀ ਤੁਹਾਨੂੰ ਮੁਫਤ 'ਚ ਮਿਲ ਜਾਣੀ ਆ ਨਾਲ। ਕਰ ਲਓ ਚੈੱਕ, ਟੌਪ ਦੀ ਸਾਰੀ ਜੈਡ ਬਲੈਕ ਨਾ।
ਹਾਂ ਹਾਂ ਬਾਈ ਸਰ।
ਝੋਲੀ ਝਾਲੀ ਵਿਖਾ ਕੱਟੀ ਦੀ ਵੀ ਐਨੂੰ ਕਰਕੇ। ਲਓ ਵੀ ਸੱਜਣੋ ਵੇਖਿਓ, ਕਿਉਂਕਿ ਇਹ ਪਹਿਲਾਂ ਵੇਖੀ ਮੈਂ। ਕਿਆ ਬਾਤ ਆ, ਵੇਖੋ ਸੱਜਣੋ ਕਿਸੇ ਚੰਗੇ ਸੀਮਨ ਦੀ ਕੱਟੀ ਆ ਇਹ, ਕਰ ਲਓ ਚੈੱਕ। ਤੇ ਲੱਖੇ ਆਹ ਕੱਟੀ ਦੀ ਕੀ ਹਿਸਾਬ ਕਿਤਾਬ ਆ ਵੀ? ਕੱਟੀ ਤੇਰੀ ਬਹੁਤ ਚੰਗੀ ਆ ਯਾਰ।
ਇਹ ਬਾਈ 11 ਮਹੀਨਿਆਂ ਦੀ ਆ।
ਇਹ 11 ਮਹੀਨਿਆਂ ਦੀ ਆ।
ਹਾਂ ਬਾਈ।
ਤੇ ਕੀ ਮਾਂ ਦਾ ਰਿਕਾਰਡ ਰਕੂੜੇ ਦੀ ਦਾ, ਘਰ ਦੀ ਕਿ ਲਈ ਆ ਇਹ?
ਵੀਰੇ 14 ਲੀਟਰ। ਨਹੀਂ ਵੀਰੇ, ਲਈ ਸੀ 14 ਲੀਟਰ ਦਾ, ਆਪਣੇ ਪਿੰਡੋਂ ਹੀ ਲਈ ਹੈਗੀ।
ਇਹਦੀ ਮਾਂ ਥੱਲੇ 14 ਲੀਟਰ ਦੁੱਧ ਆ, ਹੋਊਗਾ ਵੀ ਕੋਈ ਸ਼ੱਕ ਨਹੀਂ।
ਹਾਂ ਬਾਈ।
ਵੇਖੋ ਸੱਜਣੋ ਇਹ ਵੀ ਕਿਸੇ ਚੰਗੇ ਘਰਾਣੇ ਦੀ ਕੱਟੀ ਆ। ਤੇ ਇਹਦਾ ਰੇਟ ਕੀ ਰੱਖਾਂਗੇ?
13,000 ਰੁਪਈਆ।
13,000। ਤੋਰ ਕਰਾ ਦੇ ਚੱਕ ਮਾੜੀ ਜੀ। ਸੱਜਣੋ ਉਹ ਤੁਹਾਨੂੰ ਨਾਲ ਮੱਝ ਦੇ ਗਿਫਟ ਆ, ਇਸ ਕਰਕੇ ਨਹੀਂ ਤੋਰ ਕੇ ਵਿਖਾਈ, ਤੇ ਇਹਦੇ ਤੇ ਨਾ ਐਕਸਟਰਾ ਰੁਪਈਏ ਲੱਗਣੇ ਆ, ਤੇ ਤਾਂ ਕਰਕੇ ਚਲਾ ਚਲੂ ਕੇ ਵੇਖ ਲਓ। ਲਿਆ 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 ਕੱਟੀ ਸੱਜਣੋ, ਪਲੀ ਸੰਭੀ ਚੰਗੀ ਪਤਲੀ ਚਮੜੀ ਦੀ ਤੇ ਚੰਗੀ ਮੱਝ ਤਿਆਰ ਹੋਊਗੀ। ਜੇ ਕਿਸੇ ਕੋਲੇ ਚਾਰ ਚੂਰ ਹੈਗਾ ਤੇ ਤਿੰਨੇ ਇਕੱਠੇ ਹੀ ਸੌਦਾ ਮਾਰ ਲਿਓ ਬਾਈ ਨਾ। ਤੇ ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਨਾ ਵੀ ਸੌਦਾ ਲਾਭਦਾਇਕ ਆ, ਕੋਈ ਹਾਨੀ ਵਾਲਾ ਨਹੀਂ, ਓਕੇ ਰਿਪੋਰਟ ਰਹੂਗਾ। ਝੋਲੀ ਝਾਲੀ ਇਹ ਕੱਟੀ ਵੀ ਸਾਰੀ ਜੈਡ ਬਲੈਕ, ਐਵੇਂ ਦੋ ਵਾਲ ਸਿਰਫ ਜਿਹੜੇ ਇਹਦੇ ਵਾਈਟ ਆ। ਇਹ ਸੀਗੇ ਪਸ਼ੂ ਸੱਜਣੋ, ਪਿੰਡ ਸਾਫੂ ਵਾਲਾ ਤੇ ਜ਼ਿਲ੍ਹੇ ਮੋਗੇ ਦੇ ਵਿੱਚ 13,000 ਰੇਟ ਆ। ਕੱਟੀ ਤੁਹਾਨੂੰ ਮੈਂ ਫੇਰ ਕਹਿ ਦਿਆਂ ਮੂਰਤ ਵਰਗੀ ਆ, ਤੇ ਉਹ ਮੱਝ ਦੇ ਨਾਲ ਮਿਲਣੀ ਆ। 72,000 ਰੁਪਈਆ ਡਿਮਾਂਡ ਆ ਸੱਜਣੋ। ਧੰਨਵਾਦ ਆ ਵੀਡੀਓ ਨੂੰ ਐਂਡ ਤੱਕ ਵੇਖਣ ਲਈ। ਤੇ ਜੇ ਕਹਿੰਦੇ ਆ ਤਾਂ ਥਣ ਐਸ ਸਾਈਡ ਤੋਂ ਚੈੱਕ ਕਰ ਲਓ। ਬਾਕੀ ਸੁਭਾਅ ਸਭੂ ਚੰਗਾ ਸੱਜਣੋ, ਕੋਈ ਐ ਨਹੀਂ ਵੀ ਲੂਤਲ ਜੀ ਆ ਭੱਜ ਕੇ ਪਈ ਆ। ਤੇ ਆਹ ਇਕੱਲਾ ਮਾੜਾ ਜਿਹਾ ਸਿੰਗ ਜ਼ਰੂਰ ਆ, ਤੇ ਬਾਕੀ ਇਹਦੀ ਬਾਡੀ ਦੇ ਹਿਸਾਬ ਨਾਲ ਜੱਚਦਾ। ਧੰਨਵਾਦ ਆ ਸੱਜਣੋ ਫੇਰ ਤੁਹਾਡਾ ਵੀਡੀਓ ਐਂਡ ਤੱਕ ਵੇਖਣ।